ਗੁਰਦਾਸਪੁਰ ਤੋਂ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਜਾਫਲਪੁਰ ਜਿਨ੍ਹਾਂ ਦੇ ਜਵਾਨ ਪੁੱਤਰ ਦੀ ਕੈਨੇਡਾ ਦੇ ਸ਼ਹਿਰ ਸਰੀ ਵਿੱਚ ਰੋਡ ਐਕਸੀਡੈਂਟ ਦੌਰਾਨ ਬੀਤੇ ਦਿਨੀ ਮੌਤ ਹੋ ਗਈ ਸੀ ਅੱਜ ਇਸ ਸ਼ੋਕਵਜੋਂ ਸਮੂਹ ਗਰਦਾਸਪੁਰ ਦੇ ਪੱਤਰਕਾਰਾਂ ਨੇ ਰਜਿਸਟਰਡ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ 발ਕ੍ਰਿਸ਼ਨ ਕਾਲੀਆ ਜੀ ਦੇ ਦਫ਼ਤਰ ਵਿਖੇ ਇੱਕ ਸ਼ੋਕ ਸਭਾ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਕਾਫੀ ਪੱਤਰਕਾਰ ਸਾਥੀਆਂ ਨੇ ਭਾਗ ਲਿਆ ਔਰ 2 ਮਿੰਟ ਦਾ ਵਰਤਨ ਰੱਖ ਕੇ ਇਸ ਵਿਛੜੀ ਹੋਈ ਰੂ ਨੂੰ ਸ਼ਰਦਾ ਦੇ ਫੁੱਲ ਭੇਂਟ ਕੀਤੇ ਔਰ ਪਰਮਾਤਮਾ ਦੇ ਚਰਨਾਂ 'ਚੇ ਪ੍ਰਾਰਥਨਾ ਕੀਤੀ ਕਿ ਵਾਹਿਗੁਰੂ ਕੁਲਦੀਪ ਸਿੰਘ ਜਾਫਲਪੁਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਹ ਭਾਣਾ ਮੰਨਨ ਦਾ ਬਲਵਕਸ਼ਨ ਅੱਜ ਇਹ ਬੜੇ ਦੁਖਦ ਗੱਲ ਨੂੰ ਲੈ ਕੇ ਇਕੱਠੇ ਹੋਈ ਦੀਆਂ ਸਾਡੇ ਪਰਮ ਮਿੱਤਰ ਗੁਰਦੀਪ ਜਾਫਲਪੁਰੀਆ ਉਹਨਾਂ ਦੇ ਬੇਟੇ ਦੇ ਅਚਾਨਕ ਧਿਆਨ ਤੋਂ ਹੋਣ ਤੇ ਜਿਸ ਦਿਨ ਪਤਾ ਵੀ ਲੱਗਾ ਸੀ ਸਾਰਿਆਂ ਨੂੰ ਉਸ ਦਿਨ ਵੀ ਕਾਫੀ ਦਿਲ ਚ ਜੋ ਲੈ ਗਿਆ ਸੀ ਇਹ ਰੱਬ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਖੇਡਾਂ ਖੇਡਦਾ ਹੈ ਮਰਨਾ ਤੇ ਸਾਰੇ ਆ ਪਰ ਇੱਕ ਉਮਰ ਹੁੰਦੀ ਹੈ ਮਰਨ ਦੀ ਬੰਦੇ ਨੂੰ ਪਰਿਵਾਰ ਨੂੰ ਇੱਕ ਆਸ ਹੁੰਦੀ ਹੈ ਵੀ ਮੇਰਾ ਮੁੰਡਾ ਵੱਡਾ ਹੋ ਰਿਹਾ ਹੈ ਕੰਮ ਕਰਦਾ ਹੈ ਨਾ ਆਉਣਾ ਇਹ ਹੋਣਾ ਪਰ ਐਸ ਛੋਟੀ ਉਮਰ 'ਚ ਕਿਸਦਾ ਚਲਾਣਾ ਕਰ ਜਾਣਾ ਪਰਿਵਾਰ ਲਈ ਤਾਂ ਦਾ ਘਾਟਾ ਪੂਰਾ ਹੋਣ ਵਾਲਾ ਇੱਕ ਹਮਦਰ ਬਾਕੀ ਰੱਬ ਦਾ ਭਾਣਾ ਉਹਨੂੰ ਇਹੀ ਰੋਕ ਵੀ ਨਹੀਂ ਸਕਦੇ ਉਹਨੂੰ ਮੰਨਣਾ ਹੀ ਪਏਗਾ ਸਾਰਿਆਂ ਨੂੰ ਬੇਨਤੀ ਇਹੋਈ ਆ ਕਿ ਇੱਕ ਤਾਂ ਜਦੋਂ ਵੀ ਸਮਾਂ ਮਿਲੇ ਉਹ ਬੱਚੇ ਲਈ ਅਰਦਾਸ ਜਰੂਰ ਕਰੋ ਦੂਸਰਾ ਜਦੋਂ ਸਾਡੇ ਮਿੱਤਰ ਕਲਦੀਪ ਜੀ ਇੱਥੇ ਆਣ ਕਿਉਂਕਿ ਮੈਂ ਕਹਾ ਪਰਿਵਾਰ ਨੂੰ ਬਹੁਤਾ ਇਹ ਨਹੀਂ ਜਾਣਦੇ ਉਹਦੇ ਜਿਹੜੇ ਫਾਦਰ ਮਾਤਰ ਆ ਗਏ ਨੇ ਤੇ ਜੇ ਪਹਿਲੋ ਵੀ ਜਾਣ ਦੀ ਲੋੜ ਨਹੀਂ ਤੇ ਕੋਈ ਬਰਾਈ ਨਹੀਂ ਕੀਤੀ ਉਹਦੇ ਫਾਦਰ ਮਦਰ ਕੁਲਦੀਪ ਦੇ ਨੂੰ ਜਾ ਕੇ ਅਫਸੋਸ ਯਾਰ ਸਾਰੇ ਇਕੱਠੇ ਹੋ ਕੇ ਜਾਵਾਂਗੇ ਤੇ ਜਾ ਸਕਦੇ ਆ ਪ੍ਰਧਾਨ ਜੀ ਜਿੱਦਾਂ ਹੁਕਮ ਕਰਨਗੇ ਅਸੀਂ ਜਰੂਰ ਉਦਾਂ ਕਰਾਂਗੇ ਪਰ ਜਿਸ ਵੇਲੇ ਕੁਲਦੀਪ ਇੱਥੇ ਆਏ ਉਸ ਵੇਲੇ ਸਾਡਾ ਫਰਜ਼ ਬੰਦਾ ਵੀ ਅਸੀਂ ਪੰਜੀਤੀ ਜਿਹਨੇ ਜਿੰਨੇ ਵੀ ਆ ਇਕੱਠੇ ਜਣੇ ਹੋ ਕੇ ਜਾਈਏ ਔਰ ਉਹਨਾਂ ਦੁੱਖ ਸਾਂਝਾ ਕਰਕੇ ਆਈਏ ਜੋ ਕਰ ਸਕਾਂਗੇ ਅਸੀਂ ਜਰੂਰ ਕਰਾਂਗੇ ਧੰਨਵਾਦ ਜੀ ਅਸੀਂ ਇੱਥੇ ਇੱਕ ਸ਼ੋਕ ਸਭਾ ਬੁਲਾਈ ਆ ਆਪਣੇ ਦਫ਼ਤਰ ਦੇ ਵਿੱਚ ਜਿਵੇਂ ਜ ਸਾਰੇ ਗੁਰਦਾਸਪੁਰ ਸ਼ਹਿਰ ਦੇ ਜिले ਦੇ ਪੱਤਰਕਾਰ ਇੱਥੇ ਮੌਜੂਦ ਨੇ ਪਿਛਲੇ ਕੁਝ ਦਿਨ ਪਹਿਲਾਂ ਸਾਡੇ ਬਹੁਤ ਹੀ ਸੀਨੀਅਰ ਪੱਤਰਕਾਰ ਗੁਰਦਾਸਪੁਰ ਤੋਂ ਕੁਲਦੀਪ ਸਿੰਘ ਜਾਫਰਪੁਰ ਜੋ ਇਸ ਟਾਈਮ ਕੈਨੇਡਾ ਦੇ ਵਿੱਚ ਨੇ ਆਪਣੇ ਬੇਟੇ ਕੋਲ ਸੀ ਔਰ ਅਚਨ ਚੇਤ ਉਹਨਾਂ ਦੇ ਬੇਟੇ ਦੀ ਸੜਕ ਦੁਰਘਟਨਾ ਦੇ ਵਿੱਚ ਅਕਾਲ ਮ੍ਰਿਤਿ ਹੋਈ ਹੈ ਜਿਹਦਾ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੈ ਅਸੀਂ ਇੱਕ ਗੱਲ ਕਹਿਣੀ ਚਾਹਾਂਗੇ ਵੀ ਬੱਚਾ ਛੋਟਾ ਸੀ ਹਾਲੇ ਪੂਰੀ ਦੁਨੀਆ ਵੇਖਣੀ ਸੀ ਉਹਨੇ ਹਾਲੇ ਉਹਨੇ ਸਮਾਜ ਦੇ ਵਿੱਚ ਉਹ ਚੀਜ਼ਾਂ ਕਰਨੀਆਂ ਸੀ ਜਿਹਦੇ ਨਾਲ ਉਹਦੇ ਪਿਓ ਨੂੰ ਖੁਸ਼ੀ ਹੋਣੀ ਸੀ ਔਰ ਪਿਓ ਦਾ ਛਾਤੀ ਚੌੜੀ ਹੋਣੀ ਸੀ ਬਹੁਤ ਕੁਲਦੀਪ ਸਿੰਘ ਜਾਫਰਪੁਰ ਆਪਣੇ ਬੇਟੇ ਨੂੰ ਪਿਆਰ ਕਰਦਾ ਸੀ ਇਹ ਚੀਜ਼ ਇਹ ਗਵਾਹ ਹਰ ਮਾਂ ਬਾਪ ਆਪਣੇ ਬੇਟੇ ਨੂੰ ਕਰਦਾ ਪਰ ਇਹ ਹੈ ਵੀ ਜੋ ਉਹ ਦੁੱਖ ਉਹ ਤੇ ਹੰਡਾਰਿਆ ਮੈਨੂੰ ਇਹ ਲੱਗਦਾ ਕਿ ਉਹ ਬਹੁਤ ਹੀ ਉਹਦੇ ਦੇ ਔਖਾ ਟਾਈਮ ਹੈ ਇਸ ਟਾਈਮ ਪਰ ਅਸੀਂ ਇਸ ਦੁੱਖ ਦੇ ਸਮੇਂ ਦੇ ਵਿੱਚ ਉਹਦੇ ਨਾਲ ਖੜੇ ਆ ਉਸਦੇ ਪਰਿਵਾਰ ਦੇ ਨਾਲ ਖੜੇ ਆ ਸਾਰੇ ਜਾਣੇ ਤੁਸੀਂ ਜਿੰਨੇ ਵੀ ਦੋਸਤ ਵੀਡੀਓ ਦੇਖ ਰਹੇ ਹੋ ਸਾਡੇ ਸਾਥੀ ਵਾਸਤੇ ਇਹਦੇ ਬੇਟੇ ਵਾਸਤੇ ਦੁਆ ਜ਼ਰੂਰ ਕਰਿਓ ਪ੍ਰੇਅ ਕਰਿਓ ਅਰਦਾਸ ਕਰਿਓ ਕਿ ਪ੍ਰਮਾਤਮਾ ਵਾਹਿਗੁਰੂ ਇਹਨੂੰ ਜਿਹੜਾ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ ਧੰਨਵਾਦ ਇਹਨਾਂ ਉਹ ਕਿਸੇ ਨੇ ਸਾਥੀ ਕਾਲਜ ਉਸ ਨੇ ਜਾਫਰਪੁਰ ਦਾ ਜਿਹੜਾ ਬੇਟਾ ਸੀ ਉਹ ਬੜਾ ਬੇਵਕਤੀ ਵਿਛੋੜਾ ਦੇ ਗਿਆ ਇਹ ਚੀਜ਼ ਆ ਇਸ ਦੁੱਖ ਨੂੰ ਦੀ ਘੜੀ ਵਿੱਚ ਅਸੀਂ ਕੁਲਦੀਪ ਸਿੰਘ ਜਾਫਰਪੁਰ ਦੇ ਨਾਲ ਸਾਰੇ ਪੱਤਰਕਾਰ ਭਾਈਚਾਰੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆਂ ਔਰ ਸਾਨੂੰ ਬੜਾ ਦੁੱਖ ਲੱਗਾ ਕਹਿਨ ਨੂੰ ਖੜ ਕੋ ਸ਼ਬਦੀ ਨਹੀਂ ਵੀ ਉਹਨੂੰ ਕੀ ਗਈ ਉਹ ਸਾਡਾ ਜਵਾਨ ਪੁੱਤਰ ਇਸ ਦੁਨੀਆ ਤੋਂ ਚਲਾ ਗਿਆ ਔਰ ਕੁਲਦੀਪ ਜਾਫਰਪੁਰੀਆ ਇੱਕ ਸਾਡਾ ਯੋਧਾ ਸੀ ਔਰ ਬੇਟਾ ਵੀ ਬਹੁਤ ਦਲੇਰ ਸੀ ਔਰ ਬੜਾ ਦੁੱਖ ਲੱਗਿਆ ਔਰ ਇਸ ਕਰਕੇ ਅਸੀਂ ਸਭੂ ਭਾਈਚਾਰੇ ਵੱਲੋਂ ਅੱਜ 2 ਮਿੰਟ ਦਾ ਮੌਤ ਹਰ ਕੇ ਅਸੀਂ ਇਹਨਾਂ ਦਾ ਦੁੱਖ ਜਾਰ ਕਰਤੇ ਆਂ ਔਰ ਅਸੀਂ ਪੱਤਰਕਾਰ ਭਾਈਚਾਰੇ ਕੁਲਦੀਪ ਸਿੰਘ ਜਾਫਰਪੁਰ ਦਾ ਦੁੱਖ ਵੰਡਾ ਸਕਦੇ ਆਂ ਹੁਣ ਪਰਮਾਤਮਾ ਅਗੜੀ ਦਾ ਯੋਰ ਸ਼ਬਦੀਨ ਦੇਵੇਹੀ ਕਲਦੀਪ ਸਿੰਘ ਜਾਲਪੁਰ ਨੂੰ ਕੀ ਗਈਏ ਸੋ ਬਹੁਤ ਦੁਖਦਾਈ ਸਮਾਵਾ ਸਾਡੇ ਪੱਤਰਕਾਰ ਸਾਥੀ ਕੁਲਦੀਪ ਜਾਲਪੁਰ ਦੇ بیٹے ਦੀ ਕੈਨੇਡਾ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਦੌਰਾਨ ਮੌਤ ਦਾ ਸਮਾਚਾਰ ਮਿਲਿਆ ਅੱਜ ਰਜਿਸਟਰਡ ਪੱਤਰਕਾਰ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਮਾਲਕ੍ਰਿਸ਼ਨ ਕਾਲੀਆ ਜੀ ਪ੍ਰਧਾਨ ਜੀ ਦੇ ਦਫ਼ਤਰ ਦੇ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਹੋਏ ਆਂ ਔਰ ਇੱਕ ਅਸੀਂ 2 ਮਿੰਟ ਦਾ ਮੌਨ ਰੱਖ ਕੇ ਉਸ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ ਆ ਕਿ ਇਸ ਜਿਹੜੀ ਵਿਛੜੀ ਹੋਈ ਰੂਹ ਆ ਇਸ ਨੂੰ ਆਪਣੇ ਚਰਨਾਂ 'ਚ ਸਥਾਨ ਦਿਓ ਬਾਕੀ ਭਾਜੀ ਜਿਹੜੇ ਪ੍ਰਦੀਪ ਜਫਲਪੁਰ ਨੇ ਕੀ ਕਹੀਏ ਆਪਾਂ ਜਦੋਂ ਐਡਾ ਵੱਡਾ ਦੁਖਾਂਤ ਹੋ ਗਿਆ ਵਾ ਤੇ ਸ਼ਬਦ ਘੱਟ ਪੈ ਰਹੇ ਆ ਬੋਲਣ ਨੂੰ ਮਨ ਬਿਲਕੁਲ ਵੀ ਨਹੀਂ ਕਰ ਰਿਹਾ ਪਰਮਾਤਮਾ ਸਾਡੇ ਪੱਤਰਕਾਰ ਸਾਥੀ ਨੂੰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਬਹੁਤ ਵੱਡਾ ਦੁੱਖਾਂ ਤੋਂ ਵਾਪਰਿਆ ਵਾ ਇਹ ਪਾਣਾ ਮੰਨਨ ਦਾ ਜਿਹੜਾ ਵਾ ਬਾਲ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ